ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਪਰਮਾਤਮਾ ਚੜ੍ਹਦੀ ਕਲਾ ਰੱਖੇ ਆਪਣੇ ਭਰਾਵਾਂ ਦੇ ਸਾਰਿਆਂ ਦੇ ਜਾਨਵਰਾਂ ਨੂੰ, ਤੰਦਰੁਸਤੀ ਬਖਸ਼ੇ, ਬਾਲ ਬੱਚਿਆਂ ਤੇ ਤੰਦਰੁਸਤੀ ਬਖਸ਼ੇ ਬਾਈ। ਅੱਜ ਵੀਡੀਓ ਪਾਵਾਂਗੇ ਬਾਈ ਆਪਾਂ, ਦੋ ਕੁ ਗੱਲਾਂ ਤਾਂ ਆਪਾਂ ਟੌਪਿਕ ਕਰਾਂਗੇ ਖੁਰਾਕ ਤੇ, ਹਨਾ ਜੀ, ਤੇ ਕੁਛ ਕੁ ਗੱਲਾਂ ਕਰਾਂਗੇ ਆਪਾਂ ਬਾਈ ਜਿਵੇਂ ਕਬੂਤਰ ਦੀਆਂ ਪੇਟ ਦੀਆਂ ਇਨਫੈਕਸ਼ਨਾਂ ਹੁੰਦੀਆਂ ਨੇ, ਹਨਾ, ਉਹ 'ਤੇ ਗੋਲੀਆਂ ਦੱਸਾਂਗੇ। ਵੀਡੀਓ ਧਿਆਨ ਨਾਲ ਸੁਣ ਲਿਓ ਬਾਈ। ਕਈ ਭਰਾ ਯਾਰ ਵੀ ਥੋੜ੍ਹਾ ਜਿਹਾ ਹੱਥ ਤੰਗ ਹੁੰਦਾ, ਹਨਾ, ਮਹਾਰਾਜ ਤੰਦਰੁਸਤੀ ਦੇਵੇ, ਪੈਸਾ ਟਕਾ ਦੇਵੇ ਭਰਾਵਾਂ ਨੂੰ, ਵਧੀਆ ਖੁਰਾਕ ਪਾਉਣ ਕਬੂਤਰਾਂ ਨੂੰ। ਬਾਈ ਜਿਵੇਂ ਹੁਣ ਕਈ ਪੁੱਛੀ ਜਾਂਦੇ ਵੀ ਖੁਰਾਕ ਕੀ ਕੁਛ ਪਾਈਏ ਬਾਈ। ਖੁਰਾਕ ਬਾਈ ਤੁਹਾਨੂੰ ਦੱਸਦਾ ਮੈਂ, ਚਾਰੇ ਪੰਜੇ ਚੀਜ਼ਾਂ ਇਹ ਰਲਾ ਲਿਓ ਵਧੀਆ ਯਾਰ। ਵੀ ਬਦਾਮਾਂ ਨੂੰ ਵੀ ਵੀ ਜੇ ਆਪਾਂ ਕਹਿ ਦਈਏ ਵੀ ਬਦਾਮ ਪਾਤੇ ਜਾਂ ਪਨੀਰੀ ਪਾਉਂਦੇ ਆ ਲੋਕ, ਉਹਨਾਂ ਨੂੰ ਵੀ ਪਿੱਛੇ ਛੱਡਣ ਵਾਲੀ ਖੁਰਾਕ ਆ ਬਾਈ। ਖੁਰਾਕ ਦੇ ਵਿੱਚ ਸਭ ਤੋਂ ਤਕੜੀ ਚੀਜ਼ ਆ ਬਾਈ, ਤੁਹਾਨੂੰ ਦੱਸ ਹੀ ਦਿੰਦੇ ਆ, ਸੁਣ ਲਿਓ ਧਿਆਨ ਨਾਲ। ਪਹਿਲੀ ਗੱਲ ਤਾਂ ਬਾਈ ਵਧੀਆ, ਜਿਵੇਂ ਹੁਣ ਭਾਈਆਂ ਲਵੇ ਪੰਜਾਹ ਕੁ ਕਬੂਤਰ ਹੁੰਦੇ ਆ, ਹਨਾ, ਨੋਰਮਲ ਬੰਦਿਆਂ ਲਵੇ ਪੰਜਾਹ ਕਬੂਤਰ ਹੁੰਦੇ ਆ ਛੱਡਣ ਵਾਲੇ। ਪੰਜਾਹ ਕਬੂਤਰਾਂ ਦੀ ਖੁਰਾਕ ਬਾਈ ਤੁਸੀਂ ਮਹੀਨੇ ਦੀ ਵਧੀਆ ਬਣ ਜੂਗੀ। ਦਸ ਕਿੱਲੋ ਤਾਂ ਵਧੀਆ ਧੋ ਕੇ ਕਣਕ ਰੱਖ ਲਿਓ ਬਾਈ, ਠੀਕ ਆ ਬਾਈ। ਸੱਤ ਅੱਠ ਕੁ ਕਿੱਲੋ ਬਾਜਰਾ ਲੈ ਲਿਓ ਵਧੀਆ ਧੋ ਕੇ ਸਮਾਰ ਕੇ, ਠੀਕ ਹੈ ਨਾ। ਅਤੇ ਪੰਜ ਕੁ ਕਿੱਲੋ ਬਾਈ ਸਰ੍ਹੋਂ ਲੈ ਲਿਓ ਵਿੱਚ ਵਧੀਆ ਸਾਫ਼ ਕਰਕੇ, ਅਤੇ ਦੋ ਕਿੱਲੋ ਲੈ ਲਿਓ ਤਾਰਾ ਮੀਰਾ ਬਾਈ ਵਧੀਆ ਸਾਫ਼ ਕਰਕੇ, ਠੀਕ ਹੈ ਨਾ ਜੀ। ਬਾਕੀ ਬਾਈ ਪੰਜ ਕੁ ਕਿੱਲੋ ਹਰੇ ਮਟਰ ਲੈ ਲਿਓ। ਹਰੇ ਮਟਰ ਬਾਈ YouTube ਦੇ ਉੱਤੇ ਸਰਚ ਮਾਰ ਲਿਓ ਤੁਸੀਂ, ਸਭ ਤੋਂ ਵੱਧ ਪ੍ਰੋਟੀਨ ਹਰੇ ਮਟਰਾਂ ਦੇ ਵਿੱਚ ਆ। ਵਿਟਾਮਿਨ ਜਿੰਨੇ ਇਹਦੇ ਵਿੱਚ ਨੇ ਹਰੇ ਮਟਰਾਂ ਦੇ ਵਿੱਚ, ਕਿਸੇ ਚੀਜ਼ ਦੇ ਵਿੱਚ ਨਹੀਂ ਹੈਗੀ। ਇਹ ਬਾਈ ਤੁਸੀਂ ਆਪਦੀ ਖੁਰਾਕ ਦੇ ਵਿੱਚ ਐਡ ਕਰ ਲਿਓ। ਦਸ ਕਿੱਲੋ ਕਣਕ, ਛੇ ਕਿੱਲੋ ਮਟਰ ਲੈ ਲਿਓ ਅਤੇ ਅੱਠ ਕੁ ਕਿੱਲੋ ਬਾਜਰਾ ਲੈ ਲਿਓ, ਕਿਉਂ ਬਾਜਰੇ ਦੀ ਹੁਣ ਠੰਡ ਆਈ ਜਾਂਦੀ ਹੈ ਬਾਈ, ਪੈਰਾਂ ਤੋਂ ਠੰਡ ਨਹੀਂ ਚੜ੍ਹਦੀ, ਗਰਮ ਚੀਜ਼ਾਂ ਜ਼ਰੂਰੀ ਨੇ। ਅਤੇ ਬਾਈ ਜਿਵੇਂ ਵਿੱਚ ਕਹੀ ਜਾਂਦਾ ਵੀ ਵੱਧ ਗਰਮ ਚੀਜ਼ਾਂ ਵੀ ਅਲਸੀ ਪਾ ਦਈਏ, ਅਲਸੀ ਜੇ ਬਾਈ ਪਾਉਣੀ ਹੋਈ ਕਿੱਲੋ ਕੁ ਪਾ ਲਿਓ, ਬਾਹਲੀ ਨਾ ਪਾਇਓ। ਫਿਰ ਗਾਂਹ ਜਾ ਕੇ ਅਲਸੀ ਨਾ ਦੂਜੇ ਤੀਜੇ ਮਹੀਨੇ ਤੁਹਾਡੇ ਕਬੂਤਰਾਂ ਦੀਆਂ ਬਿੱਠਾਂ ਨਹੀਂ ਸਹੀ ਹੁੰਦੀਆਂ ਹੈਗੀਆਂ ਬਾਈ, ਪੇਟ ਦੇ ਵਿੱਚ ਇਨਫੈਕਸ਼ਨ ਹੋ ਜਾਂਦੀ ਹੈਗੀ, ਠੀਕ ਹੈ ਨਾ। ਇਹ ਚੀਜ਼ਾਂ ਪਾਇਓ ਬਾਈ, ਤੁਹਾਨੂੰ ਰਿਜ਼ਲਟ ਪੂਰਾ ਵਧੀਆ ਮਿਲੂਗਾ। ਜਿਹੜੇ ਤੁਹਾਨੂੰ ਹਰੇ ਮਟਰ ਦੱਸੇ ਆ, ਹਰੇ ਮਟਰਾਂ ਦਾ ਰਿਜ਼ਲਟ ਤੁਹਾਨੂੰ ਆਪ ਨੂੰ ਪਤਾ ਲੱਗ ਜੂ। ਅਤੇ ਛੋਲੇ ਇਹਦੇ ਵਿੱਚ ਬਾਈ ਅਸੀਂ ਤਾਂ ਨਹੀਂ ਐਡ ਕਰੇ, ਛੋਲਿਆਂ ਦੀ ਦਾਲ ਪਾ ਲਿਓ ਕਿੱਲੋ ਦੋ ਕਿੱਲੋ, ਵੱਧ ਨਾ ਪਾਇਓ। ਛੋਲੇ ਤਾਂ ਨਹੀਂ ਐਡ ਕਰੇ ਬਾਈ, ਜੇ ਦਸ ਕਬੂਤਰ ਛੋਲੇ ਚੁੱਕਦਾ ਉਹ ਖੁਰਾਕ ਦੇ ਵਿੱਚੋਂ, ਤਾਂ ਕਬੂਤਰ ਨੂੰ ਘੱਟੋ ਘੱਟ ਪੰਜਾਹ ਐਮ ਐਲ ਪਾਣੀ ਦੀ ਲੋੜ ਪੈਂਦੀ ਹੈਗੀ।
ਠੀਕ ਹੈ ਨਾ? ਦਸ ਛੋਲਿਆਂ ਨੂੰ ਗਾਲਣ ਦੇ ਲਈ ਕਬੂਤਰ ਹੁਣ ਪਾਣੀ ਘੱਟ ਪੀਣ ਲੱਗ ਗਏ ਬਾਈ ਕੁੰਡਿਆਂ ਦੇ ਵਿੱਚ, ਤੇ ਤਾਂ ਕਰਕੇ ਛੋਲੇ ਘੱਟ ਪਾ ਲਿਓ ਉਹਦੇ ਵਿੱਚ, ਦਾਲ ਪਾ ਲਿਓ ਛੋਲਿਆਂ ਦੀ, ਕਿਉਂਕਿ ਛਿਲਕੇ ਕਰਕੇ ਪਾਣੀ ਵੱਧ ਪੀਂਦੇ ਆ ਛੋਲੇ, ਹਨਾ। ਫਿਰ ਉਹ ਨਾ ਆਪਣੇ ਕਬੂਤਰ ਗਾਹਾਂ ਗਰਮੀ 'ਚ ਮੂੰਹ ਪੱਟਣ ਲੱਗ ਜਾਂਦਾ, ਜਿਉਂ ਕਿਉਂ ਪਾਣੀ ਤਾਂ ਹੁੰਦਾ ਨਹੀਂ ਬਾਈ ਕਬੂਤਰ ਦੇ, ਪਾਣੀ ਤਾਂ ਛੋਲੇ ਚੂਸ ਜਾਂਦੇ ਹੈਗੇ। ਫਿਰ ਮੁੜ ਕੇ ਬੋਡੀ ਦੇ ਵਿੱਚ ਖੂਨ ਨਹੀਂ ਬਣਦਾ ਹੈਗਾ, ਵੀ ਜਿਹਦੇ ਨੂੰ ਪਾਣੀ ਆ ਕਹਿ ਦਿੰਦੇ ਆਪਾਂ, ਜੇ ਹੋਊਗਾ ਬਾਈ ਕਬੂਤਰ ਤਾਂ ਹੀ ਉੱਡੂਗਾ, ਫਿਰ ਕਬੂਤਰ ਛੇਤੀ ਰਾਸ ਨਹੀਂ ਆਉਂਦਾ ਹੈਗਾ। ਤੇ ਦੂਜੀ ਗੱਲ ਬਾਈ, ਪੇਟ ਦੀ ਇਨਫੈਕਸ਼ਨ ਵਾਸਤੇ ਨੋਰਫਲੈਕਸ ਗੋਲੀ ਆ, T Z O Z sorry O Z Norflex ਗੋਲੀ ਆ, ਉਹਦਾ ਅੱਠਵਾਂ ਹਿੱਸਾ ਦੇ ਦਿਆ ਕਰੋ। ਜਿਵੇਂ ਬਾਈ ਪਾਣੀ ਵਾਲੀਆਂ ਬਿੱਠਾਂ ਮਾਰਦੇ ਆ ਕਬੂਤਰ, ਜਾਂ ਪਾਣੀ ਵਾਲੀਆਂ ਬਿੱਠਾਂ ਮਾਰਦੇ ਆ, ਜਾਂ ਹਰੀਆਂ ਬਿੱਠਾਂ ਮਾਰਦੇ ਆ, ਜਾਂ ਰਿੱਦੜ ਜੀ ਮਾਰਦੇ ਆ, ਤੇ ਨਾਲ ਉਹਦੇ ਲੈ ਲਿਓ ਬਾਈ ਨੋਰਫਲੈਕਸ ਗੋਲੀ ਦੇ ਨਾਲ ਮੈਟਰੋਜੈਲ ਗੋਲੀ ਆਥਣੇ ਦੇ ਦਿਆ ਕਰੋ, ਉਹ ਸਵੇਰੇ ਦੇ ਦਿਆ ਕਰੋ। ਤੁਹਾਡੇ ਕਬੂਤਰ ਬਾਈ ਪੰਜ ਦਿਨ ਦਿਓ, ਜਮਾਂ ਸੈੱਟ ਹੋ ਜਾਣਗੇ। ਜਿਵੇਂ ਭਾਈ ਕਹੀ ਜਾਂਦੇ ਵੀ ਚਰਬੀ ਵਾਲੀਆਂ ਬਿੱਠਾਂ ਜਾਨਵਰ ਮਾਰਦੇ ਆ ਵਿੱਚ, ਵੀ ਅੱਧੀ ਚਰਬੀ ਵਾਲੀ ਅੱਧੀ ਹਰੀ, ਜਮਾਂ ਸੈੱਟ ਹੋ ਜਾਣਗੀਆਂ ਬਾਈ। ਮੈਟਰੋਜੈਲ ਗੋਲੀ ਲੈ ਲਿਓ, ਨਾਲ ਨੋਰਫਲੈਕਸ ਗੋਲੀ ਲੈ ਲਿਓ, ਵਰਤ ਕੇ ਦੇਖ ਲਓ। ਕਈ ਭਰਾ ਨਾ ਵਿੱਚ ਕਹਿ ਦਿੰਦੇ ਵੀ ਸੋਨੀ ਤੋਂ ਵੀ ਸਮਾਰ ਕੇ ਗੋਲੀ ਦਾ ਨਾਂ ਜਾ। ਬਾਈ ਮੇਰੇ ਨਾ ਨੱਕ ਦੀ ਆ ਹੱਡੀ ਟੁੱਟੀ ਹੋਈ ਆ, ਉਹ ਜੋ ਮੈਂ ਸਾਹ ਲੈਣਾ ਦਿੱਕਤ ਆਉਂਦੀ ਹੈਗੀ, ਸਮਾਰ ਕੇ ਆਵਾਜ਼ ਨਹੀਂ ਪ੍ਰੋਪਰ ਸਹੀ ਨਿਕਲਦੀ ਹੈਗੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਮਾੜਾ ਜਿਹਾ ਆਪ ਵੀ ਬਾਈ ਦਿਮਾਗ ਲਾ ਲਿਆ ਕਰੋ ਵਿੱਚੋਂ, ਮੇਰੇ ਤੋਂ ਜੇ ਉਹਦੇ ਬੋਲ ਸਹੀ ਨਹੀਂ ਨਿਕਲਦੇ ਹੁੰਦੇ ਨਾ, ਧਿਆਨ ਨਾਲ ਸੁਣ ਲਿਆ ਕਰੋ ਭਰਾ ਬਣ ਕੇ, ਉਹਨੂੰ ਸੁੱਧ ਕਰ ਲਿਆ ਕਰੋ। ਧੰਨਵਾਦ ਜੀ।